ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth Granth ਵੈਰਾਗ ਪ੍ਰਕਰਣ ਤੇਰਵਾਂ ਅਧਿਆਇ ਆਰੰਭ। ਸ਼੍ਰੀ ਰਾਮ ਜੀ ਕਹਿਣ ਲੱਗੇ, ਹੇ ਮੁਨੀਸ਼ਵਰ, ਇਹ ਅਮੰਗਲ ਰੂਪ ਸਰੀਰ ਜਿਹੜਾ ਸੰਸਾਰ ਵਿੱਚ ਪੈਦਾ ਹੋਇਆ ਹੈ, ਇਹ ਬੜਾ ਅਭਾਗਾ, ਵਿਕਾਰਵਾਨ, ਮਾਸ ਮਿੱਝ ਨਾਲ ਪੂਰਨ ਤੇ ਅਪਵਿੱਤਰ ਹੈ। ਇਸ ਤੋਂ ਕੋਈ ਕਾਰਜ ਸਿੱਧ ਨਹੀਂ ਹੁੰਦਾ। ਇਸ ਕਰਕੇ ਮੈਂ ਇਸ ਵਿਕਾਰ ਰੂਪ ਸਰੀਰ ਦੀ ਇੱਛਾ ਨਹੀਂ ਕਰਦਾ। ਇਹ ਸਰੀਰ ਨਾ ਜੜ ਹੈ, ਨਾ ਚੇਤਨ ਹੈ। ਜਿਵੇਂ ਅਗਨੀ ਦੇ ਸੰਜੋਗ ਨਾਲ ਲੋਹਾ ਅਗਨੀ ਵਾਂਗੂ ਹੋ ਜਾਂਦਾ ਹੈ, ਉਹ ਸਾੜਦਾ ਵੀ ਹੈ ਪਰ ਆਪ ਨਹੀਂ ਸੜਦਾ, ਤਿਵੇਂ ਇਹ ਦੇਹ ਨਾ ਜੜ ਹੈ, ਨਾ ਚੇਤਨ ਹੈ। ਜੜ ਇਸ ਕਰਕੇ ਨਹੀਂ ਹੈ ਕਿ ਇਸ ਤੋਂ ਕਾਰਜ ਵੀ ਹੁੰਦਾ ਹੈ ਤੇ ਚੇਤਨ ਇਸ ਕਰਕੇ ਨਹੀਂ ਕਿ ਇਸ ਨੂੰ ਆਪਣੇ ਆਪ ਤੋਂ ਕੋਈ ਗਿਆਨ ਨਹੀਂ ਹੁੰਦਾ। ਇਸ ਲਈ ਇਹ ਮੱਧਮ ਭਾਵ ਵਿੱਚ ਹੈ, ਕਿਉਂਕਿ ਚੇਤਨ ਆਤਮਾ ਇਸ ਵਿੱਚ ਵਿਆਪ ਰਿਹਾ ਹੈ ਤੇ ਆਪ ਤਾਂ ਇਹ ਅਪਵਿੱਤਰ ਰੂਪ ਹੱਡੀ, ਮਾਸ, ਲਹੂ, ਮੂਤਰ, ਵਿਸ਼ਟਾਂ ਨਾਲ ਪੂਰਨ ਤੇ ਵਿਕਾਰਵਾਨ ਹੈ। ਐਸਾ ਸਰੀਰ ਦੁੱਖ ਲਈ ਅਜਿਹੇ ਸਰੀਰ ਦੀ ਮੈਨੂੰ ਇੱਛਾ ਨਹੀਂ। ਇਹ ਅਗਿਆਨ ਤੋਂ ਉਪਜਦਾ ਹੈ। ਹੇ ਮੁਨੀਸ਼ਵਰ, ਐਸੇ ਅਮੰਗਲ ਰੂਪੀ ਸਰੀਰ ਵਿੱਚ ਜੋ ਹਉਮੈ ਉਪਜਦੀ ਹੈ, ਉਹ ਦੁੱਖ ਦਾ ਕਾਰਨ ਹੈ। ਇਹ ਸੰਸਾਰ ਵਿੱਚ ਟਿਕ ਕੇ ਤਰ੍ਹਾਂ ਤਰ੍ਹਾਂ ਦੇ ਸ਼ਬਦ ਕਰਦਾ ਹੈ। ਜਿਵੇਂ ਕੋਠੀ ਵਿੱਚ ਬੈਠਾ ਬਿੱਲਾ ਕਈ ਤਰ੍ਹਾਂ ਦੇ ਸ਼ਬਦ ਕਰਦਾ ਹੈ, ਤਿਵੇਂ ਅਹੰਕਾਰ ਰੂਪੀ ਬਿੱਲਾ ਸਰੀਰ ਵਿੱਚ ਟਿਕਿਆ ਹੋਇਆ ਮੈਂ ਮੈਂ ਕਰਦਾ ਹੈ, ਕਦੇ ਵੀ ਚੁੱਪ ਨਹੀਂ ਰਹਿੰਦਾ। ਹੇ ਮੁਨੀਸ਼ਵਰ, ਜੋ ਕਿਸੇ ਦੇ ਨਿਮਿਤ ਸ਼ਬਦ ਹੋਵੇ ਉਹੀ ਸੁੰਦਰ ਹੈ, ਨਹੀਂ ਤਾਂ ਸ਼ਬਦ ਵਿਅਰਥ ਹੈ। ਜਿਵੇਂ ਫਤਿਹ ਵਾਸਤੇ ਢੋਲ ਦਾ ਸ਼ਬਦ ਸੋਹਣਾ ਹੁੰਦਾ ਹੈ, ਤਿਵੇਂ ਜੋ ਅਹੰਕਾਰ ਤੋਂ ਰਹਿਤ ਪਦ ਹੈ ਉਹ ਸ਼ੋਭਨੀਕ ਹੈ। ਇਸ ਤੋਂ ਬਿਨਾਂ ਹੋਰ ਸਭ ਵਿਅਰਥ ਹੈ। ਸਰੀਰ ਰੂਪੀ ਬੇੜੀ ਭੋਗ ਰੂਪੀ ਰੇਤ ਵਿੱਚ ਪਈ ਹੋਈ ਹੈ। ਇਸ ਦਾ ਪਾਰ ਹੋਣਾ ਕਠਨ ਹੈ। ਜਦੋਂ ਵੈਰਾਗ ਰੂਪੀ ਤੇਜ਼ ਜਲ ਦਾ ਪ੍ਰਵਾਹ ਹੋਵੇ ਤੇ ਅਭਿਆਸ ਰੂਪੀ ਪਤਵਾਰ ਦਾ ਜ਼ੋਰ ਹੋਵੇ, ਤਦ ਸੰਸਾਰ ਦੇ ਪਾਰ ਰੂਪੀ ਕਿਨਾਰੇ ਤੇ ਪਹੁੰਚੀਦਾ ਹੈ। ਸਰੀਰ ਰੂਪੀ ਜੋ ਬੇੜਾ ਹੈ, ਉਹ ਸੰਸਾਰ ਰੂਪੀ ਸਮੁੰਦਰ ਤੇ ਤ੍ਰਿਸ਼ਨਾ ਰੂਪੀ ਜਲ ਵਿੱਚ ਪਿਆ ਹੋਇਆ ਹੈ ਤੇ ਜਿਸ ਦਾ ਪ੍ਰਭਾਵ ਬੜਾ ਤੇਜ਼ ਹੈ। ਭੋਗ ਰੂਪੀ ਉਸ ਵਿੱਚ ਮਗਰਮੱਛ ਹਨ, ਜੋ ਸਰੀਰ ਰੂਪੀ ਬੇੜੇ ਨੂੰ ਪਾਰ ਨਹੀਂ ਲੱਗਣ ਦਿੰਦੇ।
ਜਦੋਂ ਸਰੀਰ ਰੂਪੀ ਬੇੜੇ ਨੂੰ ਵੈਰਾਗ ਰੂਪੀ ਹਵਾ ਤੇ ਅਭਿਆਸ ਰੂਪੀ ਪਤਵਾਰ ਦਾ ਬਲ ਲੱਗੇ, ਤਦੋਂ ਸਰੀਰ ਰੂਪੀ ਬੇੜਾ ਪਾਰ ਹੁੰਦਾ ਹੈ। ਹੇ ਮੁਨੀਸ਼ਵਰ, ਜਿਸ ਪੁਰਸ਼ ਨੇ ਐਸੇ ਬੇੜੇ ਦਾ ਪ੍ਰਬੰਧ ਕਰਕੇ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਲਿਆ ਹੈ, ਉਹ ਸੁਖੀ ਹੋ ਗਿਆ ਹੈ ਤੇ ਜਿਸ ਨੇ ਐਸੇ ਬੇੜੇ ਦਾ ਪ੍ਰਬੰਧ ਨਹੀਂ ਕੀਤਾ, ਉਹ ਪਰਮ ਬਿਪਤਾ ਨੂੰ ਪ੍ਰਾਪਤ ਹੁੰਦਾ ਹੈ। ਉਹ ਉਸ ਬੇੜੇ ਤੋਂ ਉਲਟਾ ਡੁੱਬੇਗਾ, ਕਿਉਂਕਿ ਸਰੀਰ ਰੂਪੀ ਬੇੜੇ ਨੂੰ ਤ੍ਰਿਸ਼ਨਾ ਰੂਪੀ ਛੇਕ ਹੈ, ਜਿਸ ਕਰਕੇ ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ ਤੇ ਭੋਗ ਰੂਪੀ ਮਗਰਮੱਛ ਉਸ ਨੂੰ ਖਾ ਜਾਂਦਾ ਹੈ। ਇਹ ਬੜੇ ਅਚਰਜ ਦੀ ਗੱਲ ਹੈ ਕਿ ਦੇਹ ਆਪਣਾ ਆਪ ਨਹੀਂ, ਪਰ ਮਨੁੱਖ ਮੂਰਖਤਾ ਕਰਕੇ ਆਪਣੇ ਆਪ ਨੂੰ ਦੇਹ ਮੰਨਦਾ ਹੈ ਤੇ ਤ੍ਰਿਸ਼ਨਾ ਰੂਪੀ ਛੇਕ ਕਰਕੇ ਦੁੱਖ ਪਾਉਂਦਾ ਹੈ। ਸਰੀਰ ਰੂਪੀ ਬ੍ਰਿਕਸ਼ ਹੈ, ਉਸ ਵਿੱਚ ਬਾਹਾਂ ਰੂਪੀ ਸ਼ਾਖਾ ਹਨ, ਉਂਗਲੀਆਂ ਪੱਤੇ ਹਨ, ਪੱਟ ਥੰਮ੍ਹ ਹਨ। ਮਾਸ ਰੂਪੀ ਅੰਦਰ ਦੀ ਭੋਗ ਵਾਸ਼ਨਾ ਉਸ ਦੀ ਜੜ੍ਹ ਤੇ ਸੁੱਖ ਦੁੱਖ ਇਸ ਦੇ ਫਲ ਹਨ। ਤ੍ਰਿਸ਼ਨਾ ਰੂਪੀ ਘੁਣ ਹੈ, ਜੋ ਸਰੀਰ ਰੂਪੀ ਬ੍ਰਿਕਸ਼ ਨੂੰ ਖਾਂਦਾ ਰਹਿੰਦਾ ਹੈ। ਜਦੋਂ ਇਸ ਸਰੀਰ ਰੂਪੀ ਬ੍ਰਿਕਸ਼ ਨੂੰ ਚਿੱਟੇ ਫੁੱਲ ਲੱਗਦੇ ਹਨ, ਤਦੋਂ ਇਸ ਦੇ ਨਾਸ਼ ਹੋਣ ਦਾ ਸਮਾਂ ਆ ਜਾਂਦਾ ਹੈ, ਅਰਥਾਤ ਇਹ ਮੌਤ ਦੇ ਨੇੜੇ ਜਾ ਪਹੁੰਚਦਾ ਹੈ। ਸਰੀਰ ਰੂਪੀ ਬ੍ਰਿਕਸ਼ ਇਹੋ ਜਿਹਾ ਹੈ ਕਿ ਭੁਜਾ ਰੂਪੀ ਇਸ ਦੀਆਂ ਸ਼ਾਖਾ ਹਨ, ਹੱਥ ਪੈਰ ਇਸ ਦੇ ਪੱਤੇ ਹਨ, ਟਖਣੇ ਇਸ ਦੇ ਗੁੱਛੇ ਹਨ, ਦੰਦ ਫੁੱਲ ਹਨ, ਪੱਟ ਥੰਮ੍ਹ ਹਨ ਤੇ ਕਰਮ ਜਲ ਨਾਲ ਇਹ ਵਧਦਾ ਜਾਂਦਾ ਹੈ। ਜਿਵੇਂ ਬ੍ਰਿਛ ਵਿੱਚੋਂ ਜਲ ਚੀਕਣਾ ਨਿਕਲਦਾ ਹੈ, ਤਿਵੇਂ ਜਲ ਸਰੀਰ ਵਿੱਚੋਂ ਨਿਕਲਦਾ ਰਹਿੰਦਾ ਹੈ ਤੇ ਇਸ ਵਿੱਚ ਤ੍ਰਿਸ਼ਨਾ ਰੂਪੀ ਵਿਹੋ ਨਾਲ ਭਰੀ ਸਰਪਣੀ ਰਹਿੰਦੀ ਹੈ। ਜਿਹੜਾ ਮਨੁੱਖ ਕਾਮਨਾ ਲਈ ਇਸ ਬ੍ਰਿਕਸ਼ ਦਾ ਆਸਰਾ ਲੈਂਦਾ ਹੈ, ਉਸ ਨੂੰ ਤ੍ਰਿਸ਼ਨਾ ਰੂਪੀ ਸਰਪਣੀ ਡੱਸਦੀ ਹੈ। ਉਸ ਦੇ ਜ਼ਹਿਰ ਨਾਲ ਉਹ ਮਨੁੱਖ ਮਰ ਜਾਂਦਾ ਹੈ। ਹੇ ਮੁਨੀਸ਼ਵਰ, ਇਹੋ ਜਿਹੇ ਅਮੰਗਲ ਰੂਪੀ ਸਰੀਰ ਬ੍ਰਿਕਸ਼ ਦੀ ਮੈਨੂੰ ਇੱਛਾ ਨਹੀਂ ਹੈ, ਪਰ ਇਹ ਪਰਮ ਦੁੱਖ ਦਾ ਕਾਰਨ ਹੈ। ਜਦੋਂ ਇਹ ਪੁਰਸ਼ ਆਪਣੇ ਪਰਿਵਾਰ ਅਰਥਾਤ ਦੇਹ, ਇੰਦਰੀਆਂ, ਪ੍ਰਾਣ, ਮਨ, ਬੁੱਧੀ ਤੇ ਇਸ ਵਿੱਚ ਜੋ ਹਉਮੈ ਕਰਦਾ ਹੈ, ਇਸ ਦਾ ਤਿਆਗ ਕਰਦਾ ਹੈ, ਤਦੋਂ ਹੀ ਇਹ ਮੁਕਤ ਹੁੰਦਾ ਹੈ। ਇਸ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਹੇ ਮੁਨੀਸ਼ਵਰ, ਜਿਹੜੇ ਪੁਰਸ਼ ਸ੍ਰੇਸ਼ਟ ਪੁਰਸ਼ ਹਨ, ਉਹ ਅਪਵਿੱਤਰ ਸਥਾਨ ਵਿੱਚ ਵੀ ਹੀ ਰਹਿੰਦੇ ਹਨ।
ਅਪਵਿੱਤਰ ਥਾਵਾਂ ਵਿੱਚ ਉਹ ਨਹੀਂ ਰਹਿੰਦੇ। ਉਹ ਅਪਵਿੱਤਰ ਅਸਥਾਨ ਇਹ ਦੇਹ ਹੈ, ਇਸ ਵਿੱਚ ਰਹਿਣ ਵਾਲਾ ਵੀ ਅਪਵਿੱਤਰ ਹੈ। ਹੱਡੀ ਰੂਪੀ ਇਸ ਘਰ ਵਿੱਚ ਇੱਟਾਂ ਹਨ, ਇਸ ਵਿੱਚ ਲਹੂ, ਮੂਤਰ, ਵਿਸ਼ਟਾ ਦਾ ਗਾਰਾ ਲੱਗਾ ਹੋਇਆ ਹੈ। ਮਾਸ ਦੀ ਕਹਗਲ ਕੀਤੀ ਹੈ। ਅਹੰਕਾਰ ਰੂਪੀ ਇਸ ਵਿੱਚ ਚੰਡਾਲ ਰਹਿੰਦਾ ਹੈ ਤੇ ਤ੍ਰਿਸ਼ਨਾ ਰੂਪੀ ਚੰਡਾਲਣ ਇਸ ਦੀ ਇਸਤਰੀ ਹੈ। ਕਾਮ, ਕ੍ਰੋਧ, ਲੋਭ, ਮੋਹ ਇਸ ਦੇ ਪੁੱਤਰ ਹਨ ਤੇ ਵਿਸ਼ਟਾ ਆਦਿ ਗੰਦਗੀ ਨਾਲ ਇਹ ਭਰਿਆ ਹੋਇਆ ਹੈ। ਇਹੋ ਜਿਹੇ ਅਪਵਿੱਤਰ ਅਸਥਾਨ ਅਮੰਗਲ ਰੂਪ ਸਰੀਰ ਨੂੰ ਮੈਂ ਅੰਗੀਕਾਰ ਨਹੀਂ ਕਰਦਾ। ਇਹ ਸਰੀਰ ਰਹੇ ਜਾਂ ਨਾ ਰਹੇ, ਇਸ ਨਾਲ ਮੈਨੂੰ ਮਤਲਬ ਨਹੀਂ। ਹੇ ਮੁਨੀਸ਼ਵਰ, ਸਰੀਰ ਰੂਪੀ ਵੱਡਾ ਗ੍ਰਹਿ ਹੈ, ਉਸ ਵਿੱਚ ਇੰਦਰੀਆ ਪਸ਼ੂ ਹਨ। ਜਦੋਂ ਕੋਈ ਉਸ ਗ੍ਰਹਿ ਵਿੱਚ ਬੈਠਦਾ ਹੈ, ਤਦੋਂ ਉਹ ਬੜਾ ਦੁੱਖ ਸਹਿੰਦਾ ਹੈ। ਤਾਤਪਰਯ ਇਹ ਹੈ ਕਿ ਜਿਹੜਾ ਮਨੁੱਖ ਇਸ ਵਿੱਚ ਹਉਮੈ ਕਰਦਾ ਹੈ, ਇੰਦਰੀਆ ਰੂਪੀ ਪਸ਼ੂ ਵਿਸ਼ੈ ਰੂਪੀ ਸਿੰਗਾਂ ਨਾਲ ਉਸ ਨੂੰ ਮਾਰਦੇ ਹਨ। ਤ੍ਰਿਸ਼ਨਾ ਰੂਪੀ ਧੂੜ ਉਸ ਨੂੰ ਮਲੀਨ ਕਰਦੀ ਹੈ। ਹੇ ਮੁਨੀਸ਼ਵਰ, ਐਸੇ ਸਰੀਰ ਨੂੰ ਮੈਂ ਅੰਗੀਕਾਰ ਨਹੀਂ ਕਰਦਾ ਜਿਸ ਵਿੱਚ ਸਦਾ ਕਲਹ ਕਲੇਸ਼ ਹੀ ਪਿਆ ਰਹਿੰਦਾ ਹੈ ਤੇ ਗਿਆਨ ਰੂਪੀ ਸੰਪਦਾ ਦਾ ਜਿਸ ਵਿੱਚ ਪ੍ਰਵੇਸ਼ ਨਹੀਂ ਹੁੰਦਾ। ਇਸ ਸਰੀਰ ਰੂਪੀ ਘਰ ਵਿੱਚ ਤ੍ਰਿਸ਼ਨਾ ਰੂਪੀ ਚੰਡੀ ਇਸਤਰੀ ਰਹਿੰਦੀ ਹੈ। ਉਹ ਇੰਦਰੀ ਰੂਪੀ ਦਵਾਰ ਨਾਲ ਵੇਖਦੀ ਰਹਿੰਦੀ ਹੈ ਤੇ ਸਦਾ ਕਲਪਨਾ ਕਰਦੀ ਰਹਿੰਦੀ ਹੈ। ਉਸ ਵਿੱਚ ਸਮ, ਦਮ ਆਦਿ ਰੂਪ ਸੰਪਦਾ ਦਾ ਪ੍ਰਵੇਸ਼ ਨਹੀਂ ਹੁੰਦਾ। ਉਸ ਘਰ ਵਿੱਚ ਇੱਕ ਨੀਂਦ ਸੇਜਾ ਹੈ। ਜਦੋਂ ਉਹ ਉਸ ਉੱਪਰ ਵਿਸ਼ਰਾਮ ਕਰਦਾ ਹੈ, ਤਦੋਂ ਉਹ ਕੁਝ ਸੁੱਖ ਪਾਉਂਦਾ ਹੈ, ਪਰ ਤ੍ਰਿਸ਼ਨਾ ਦਾ ਪਰਿਵਾਰ ਅਰਥਾਤ ਕਾਮ, ਕ੍ਰੋਧ ਆਦਿ ਵਿਸ਼ਰਾਮ ਨਹੀਂ ਕਰਨ ਦਿੰਦੇ। ਹੇ ਮੁਨੀਸ਼ਵਰ, ਐਸੇ ਦੁੱਖ ਦੇ ਮੁੱਢ ਸਰੀਰ ਰੂਪੀ ਘਰ ਦੀ ਮੈਂ ਇੱਛਾ ਮੈਂ ਤਿਆਗ ਦਿੱਤੀ ਹੈ। ਇਹ ਪਰਮ ਦੁੱਖ ਦੇਣ ਵਾਲਾ ਹੈ, ਇਸ ਦੀ ਮੈਨੂੰ ਇੱਛਾ ਨਹੀਂ। ਹੇ ਮੁਨੀਸ਼ਵਰ, ਸਰੀਰ ਰੂਪੀ ਬ੍ਰਿਕਸ਼ ਹੈ, ਉਸ ਵਿੱਚ ਤ੍ਰਿਸ਼ਨਾ ਰੂਪੀ ਕੌਣੀ ਆ ਵਸੀ ਹੈ। ਜਿਵੇਂ ਕੌਣੀ ਭੈੜੇ ਪਦਾਰਥਾਂ ਨੂੰ ਭੱਜ ਕੇ ਪੈਂਦੀ ਹੈ, ਤਿਵੇਂ ਤ੍ਰਿਸ਼ਨਾ ਭੋਗ ਆਦਿ ਮਲੀਨ ਪਦਾਰਥਾਂ ਤੇ ਪੈਂਦੀ ਹੈ। ਤ੍ਰਿਸ਼ਨਾ ਬਾਂਦਰੀ ਵਾਂਗੂ ਸਰੀਰ ਰੂਪੀ ਬ੍ਰਿਕਸ਼ ਨੂੰ ਹਿਲਾਉਂਦੀ ਹੈ। ਇਹ ਬ੍ਰਿਕਸ਼ ਨੂੰ ਟਿਕਾਅ ਵਿੱਚ ਨਹੀਂ ਰਹਿਣ ਦਿੰਦੀ। ਜਿਵੇਂ ਮਸਤ ਹਾਥੀ ਚਿੱਕੜ ਵਿੱਚ ਫਸ ਜਾਂਦਾ ਹੈ, ਨਿਕਲ ਨਹੀਂ ਸਕਦਾ ਤੇ ਦੁਖੀ ਹੁੰਦਾ ਹੈ, ਤਿਵੇਂ ਅਗਿਆਨ ਰੂਪੀ ਨਸ਼ੇ ਨਾਲ ਮਸਤਾਨਾ ਹੋਇਆ ਜੀਵ ਸਰੀਰ ਰੂਪੀ ਚਿੱਕੜ ਵਿੱਚ ਫਸਿਆ ਹੋਇਆ ਹੈ। ਇਸ ਵਿੱਚ ਦਲਦਲ ਵਿੱਚੋਂ ਨਿਕਲ ਨਹੀਂ ਸਕਦਾ। ਇਸ ਚਿੱਕੜ ਵਿੱਚ ਪਿਆ ਉਹ ਦੁੱਖ ਪਾਉਂਦਾ ਹੈ। ਐਸਾ ਦੁੱਖ ਦੇਣ ਵਾਲਾ ਜੋ ਸਰੀਰ ਹੈ, ਉਸ ਨੂੰ ਮੈਂ ਅੰਗੀਕਾਰ ਨਹੀਂ ਕਰਦਾ। ਹੇ ਮੁਨੀਸ਼ਵਰ, ਇਹ ਸਰੀਰ ਹੱਡੀ, ਚੰਮ ਤੇ ਲਹੂ ਨਾਲ ਭਰਿਆ ਹੋਇਆ ਹੈ। ਇਸ ਲਈ ਇਹ ਅਪਵਿੱਤਰ ਹੈ। ਜਿਵੇਂ ਹਾਥੀ ਦੇ ਕੰਨ ਸਦਾ ਹਿਲਦੇ ਹਨ, ਤਿਵੇਂ ਇਹ ਸਰੀਰ ਨੂੰ ਮੌਤ ਹਿਲਾਉਂਦੀ ਹੈ। ਕੁਝ ਸਮੇਂ ਦੀ ਦੇਰ ਹੈ, ਫਿਰ ਇਸ ਨੂੰ ਮੌਤ ਗ੍ਰਸ ਲਵੇਗੀ। ਇਸ ਲਈ ਮੈਂ ਇਸ ਸਰੀਰ ਨੂੰ ਅੰਗੀਕਾਰ ਨਹੀਂ ਕਰਦਾ। ਇਹ ਸਰੀਰ ਕ੍ਰਿਤਘਣ ਹੈ। ਭੋਗਾਂ ਨੂੰ ਭੋਗਦਾ ਹੋਇਆ ਇਹ ਬੜੇ ਐਸ਼ਵਰਜ ਨੂੰ ਪ੍ਰਾਪਤ ਕਰਦਾ ਹੈ, ਪਰ ਮੌਤ ਇਸ ਨਾਲ ਦੋਸਤੀ ਨਹੀਂ ਕਰਦੀ। ਜੀਵ ਇਸ ਨੂੰ ਇਕੱਲਾ ਛੱਡ ਕੇ ਪਰਲੋਕ ਨੂੰ ਚਲਾ ਜਾਂਦਾ ਹੈ। ਜੀਵ ਇਸ ਸਰੀਰ ਦੇ ਸੁੱਖ ਲਈ ਅਨੇਕਾਂ ਯਤਨ ਕਰਦਾ ਹੈ, ਪਰ ਇਸ ਨਾਲ ਸਦਾ ਸੰਗ ਨਹੀਂ ਰਹਿੰਦਾ। ਐਸੇ ਕ੍ਰਿਤਘਣ ਸਰੀਰ ਦਾ ਮੈਂ ਮਨ ਤੋਂ ਸਦਾ ਲਈ ਤਿਆਗ ਕਰ ਦਿੱਤਾ ਹੈ। ਹੇ ਮੁਨੀਸ਼ਵਰ, ਹੋਰ ਅਚਰਜ ਗੱਲ ਵੇਖੋ ਕਿ ਜੀਵ ਉਸ ਦਾ ਭੋਗ ਕਰਦਾ ਹੈ, ਪਰ ਉਸ ਦੇ ਨਾਲ ਚੱਲਦਾ ਨਹੀਂ। ਜਿਵੇਂ ਧੂੜ ਉੱਡਣ ਨਾਲ ਰਸਤਾ ਦਿਖਾਈ ਨਹੀਂ ਦਿੰਦਾ, ਤਿਵੇਂ ਇਹ ਜੀਵ ਜਦੋਂ ਚੱਲਣ ਲੱਗਦਾ ਹੈ ਤਦ ਸਰੀਰ ਨਾਲ ਦੁਖੀ ਹੁੰਦਾ ਹੈ ਤੇ ਵਾਸ਼ਨਾ ਰੂਪੀ ਧੂੜ ਸਹਿਤ ਚੱਲਦਾ ਹੈ, ਪਰ ਦਿਸਦਾ ਨਹੀਂ ਕਿ ਕਿੱਥੇ ਗਿਆ ਹੈ। ਜਦੋਂ ਪਰਲੋਕ ਨੂੰ ਜਾਂਦਾ ਹੈ ਤਦ ਬੜਾ ਕਸ਼ਟ ਹੁੰਦਾ ਹੈ, ਕਿਉਂਕਿ ਸਰੀਰ ਨਾਲ ਇਸ ਨੇ ਸਪਰਸ਼ ਕੀਤਾ ਹੁੰਦਾ ਹੈ। ਹੇ ਮੁਨੀਸ਼ਵਰ, ਜਿਵੇਂ ਜਲ ਦੀ ਬੂੰਦ ਪੱਤੇ ਉੱਪਰ ਛਿਣ ਮਾਤਰ ਹੀ ਰਹਿੰਦੀ ਹੈ, ਤਿਵੇਂ ਸਰੀਰ ਵੀ ਖਿੰਨ ਭੰਗਰ ਹੈ। ਐਸੇ ਸਰੀਰ ਵਿੱਚ ਆਸਥਾ ਕਰਨੀ ਮੂਰਖਤਾ ਹੈ। ਐਸੇ ਸਰੀਰ ਉੱਪਰ ਉਪਕਾਰ ਕਰਨਾ ਵੀ ਦੁੱਖ ਦਾ ਕਾਰਨ ਹੈ, ਸੁੱਖ ਦਾ ਕਾਰਨ ਨਹੀਂ। ਧਨਵਾਨ ਇਸ ਸਰੀਰ ਨਾਲ ਬੜੇ ਭੋਗ ਭੋਗਦੇ ਹਨ ਤੇ ਗਰੀਬ ਥੋੜ੍ਹੇ ਭੋਗ ਭੋਗਦੇ ਹਨ, ਪਰ ਬ੍ਰਿਧ ਅਵਸਥਾ ਤੇ ਮੌਤ ਦੋਹਾਂ ਨੂੰ ਹੁੰਦੀ ਹੈ। ਇਸ ਵਿੱਚ ਕੋਈ ਫਰਕ ਨਹੀਂ ਪੈਂਦਾ। ਸਰੀਰ ਦਾ ਉਪਕਾਰ ਕਰਨਾ ਤੇ ਭੋਗ ਭੁਗਤਣਾ ਤ੍ਰਿਸ਼ਨਾ ਕਰਕੇ ਉਲਟਾ ਦੁੱਖ ਦਾ ਕਾਰਨ ਹੈ। ਜਿਵੇਂ ਕੋਈ ਸਰਪਣੀ ਨੂੰ ਘਰ ਵਿੱਚ ਰੱਖ ਕੇ ਦੁੱਧ ਪਿਲਾਵੇ, ਅੰਤ ਨੂੰ ਉਹ ਸਰਪਣੀ ਉਸ ਨੂੰ ਡੰਗ ਮਾਰ ਕੇ ਮਾਰ ਦੇਵੇਗੀ, ਤਿਵੇਂ ਜਿਸ ਜੀਵ ਨੇ ਤ੍ਰਿਸ਼ਨਾ ਰੂਪੀ ਸਰਪਣੀ ਨਾਲ ਦੋਸਤੀ ਕੀਤੀ ਹੈ, ਉਹ ਜੀਵ ਇਸ ਦੇ ਡੰਗ ਨਾਲ ਜ਼ਰੂਰ ਮਰੇਗਾ, ਕਿਉਂਕਿ ਨਾਸ਼ਵੰਤ ਹੈ। ਇਸ ਲਈ ਭੋਗ ਭੋਗਣ ਦਾ ਯਤਨ ਕਰਨਾ ਮੂਰਖਤਾ ਹੈ। ਜਿਵੇਂ ਹਵਾ ਦਾ ਵੇਗ ਆਉਂਦਾ ਜਾਂਦਾ ਹੈ, ਤਿਵੇਂ ਇਹ ਸਰੀਰ ਵੀ ਆਉਂਦਾ ਜਾਂਦਾ ਹੈ। ਇਸ ਨਾਲ ਪ੍ਰੀਤ ਕਰਨੀ ਦੁੱਖ ਦਾ ਕਾਰਨ ਹੈ। ਜਿਵੇਂ ਕੋਈ ਵਿਰਲਾ ਹਰਨ ਮਾਰੂਥਲ ਦੀ ਆਸਥਾ ਤਿਆਗਦਾ ਹੈ ਤੇ ਹੋਰ ਸਭ ਭਰਮਦੇ ਫਿਰਦੇ ਹਨ, ਤਿਵੇਂ ਸਭ ਜੀਵ ਇਸ ਸਰੀਰ ਦੀ ਆਸਥਾ ਵਿੱਚ ਬੱਝੇ ਹੋਏ ਹਨ। ਇਸ ਦਾ ਤਿਆਗ ਕਿਸੇ ਵਿਰਲੇ ਨੇ ਹੀ ਕੀਤਾ ਹੈ। ਹੇ ਮੁਨੀਸ਼ਵਰ, ਬਿਜਲੀ ਦੇ ਦੀਵੇ ਦਾ ਪ੍ਰਕਾਸ਼ ਵੀ ਆਉਂਦਾ ਜਾਂਦਾ ਦਿਸਦਾ ਹੈ, ਪਰ ਇਸ ਸਰੀਰ ਦਾ ਆਦਿ ਤੇ ਅੰਤ ਨਹੀਂ ਦਿਸਦਾ ਕਿ ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ। ਜਿਵੇਂ ਸਮੁੰਦਰ ਵਿੱਚੋਂ ਬੁਲਬੁਲੇ ਉਪਜਦੇ ਤੇ ਨਾਸ਼ ਹੋ ਜਾਂਦੇ ਹਨ, ਉਹਨਾਂ ਦੀ ਆਸਥਾ ਕਰਨ ਨਾਲ ਕੁਝ ਲਾਭ ਨਹੀਂ, ਤਿਵੇਂ ਇਹ ਸਰੀਰ ਹੈ, ਇਸ ਦੀ ਆਸਥਾ ਕਰਨੀ ਠੀਕ ਨਹੀਂ। ਇਹ ਅਤਿਅੰਤ ਨਾਸ਼ ਰੂਪ ਹੈ, ਇਹ ਕਦੇ ਵੀ ਸਥਿਰ ਨਹੀਂ ਹੁੰਦਾ। ਜਿਵੇਂ ਬਿਜਲੀ ਸਥਿਰ ਨਹੀਂ ਹੁੰਦੀ, ਤਿਵੇਂ ਸਰੀਰ ਵੀ ਸਥਿਰ ਨਹੀਂ ਰਹਿੰਦਾ। ਇਸ ਲਈ ਮੈਂ ਇਸ ਦੀ ਆਸਥਾ ਨਹੀਂ ਕਰਦਾ। ਇਸ ਦਾ ਅਭਿਮਾਨ ਮੈਂ ਤਿਆਗ ਦਿੱਤਾ ਹੈ। ਜਿਵੇਂ ਕੋਈ ਸੁੱਕੇ ਤ੍ਰਿਣ ਨੂੰ ਤਿਆਗ ਦਿੰਦਾ ਹੈ, ਤਿਵੇਂ ਮੈਂ ਅਹਿੰ ਮਮਤਾ ਤਿਆਗ ਦਿੱਤੀ ਹੈ। ਹੇ ਮੁਨੀਸ਼ਵਰ, ਐਸੇ ਸਰੀਰ ਨੂੰ ਤਕੜਾ ਕਰਨਾ ਦੁੱਖ ਦਾ ਕਾਰਨ ਹੈ। ਇਹ ਸਰੀਰ ਕਿਸੇ ਅਰਥ ਨਹੀਂ ਆਉਂਦਾ, ਇਹ ਨਾ ਇਹ ਤਾਂ ਸਾੜਨ ਦੇ ਯੋਗ ਹੈ। ਜਿਵੇਂ ਲੱਕੜੀ ਸਾੜਨ ਬਿਨਾਂ ਕਿਸੇ ਹੋਰ ਕੰਮ ਨਹੀਂ ਆਉਂਦੀ, ਤਿਵੇਂ ਇਹ ਸਰੀਰ ਵੀ ਜੜ ਤੇ ਗੁੰਗਾ ਸਾੜਨ ਯੋਗ ਹੈ। ਹੇ ਮੁਨੀਸ਼ਵਰ, ਜਿਸ ਪੁਰਸ਼ ਨੇ ਲੱਕੜ ਰੂਪੀ ਸਰੀਰ ਨੂੰ ਗਿਆਨ ਅਗਨੀ ਨਾਲ ਸਾੜਿਆ ਹੈ, ਉਸ ਦਾ ਪਰਮ ਅਰਥ ਸਿੱਧ ਹੋਇਆ ਹੈ। ਜਿਸ ਨੇ ਨਹੀਂ ਸਾੜਿਆ, ਉਸ ਨੇ ਪਰਮ ਦੁੱਖ ਪਾਇਆ ਹੈ। ਹੇ ਮੁਨੀਸ਼ਵਰ, ਨਾ ਮੈਂ ਸਰੀਰ ਹਾਂ, ਨਾ ਮੇਰਾ ਸਰੀਰ ਹੈ, ਨਾ ਇਸ ਦਾ ਮੈਂ ਹਾਂ, ਨਾ ਇਹ ਮੇਰਾ ਹੈ। ਹੁਣ ਮੈਨੂੰ ਕੋਈ ਕਾਮਨਾ ਨਹੀਂ। ਮੈਂ ਆਸ ਰਹਿਤ ਪੁਰਸ਼ ਹਾਂ ਤੇ ਸਰੀਰ ਨਾਲ ਮੇਰਾ ਕੋਈ ਮਤਲਬ ਨਹੀਂ। ਇਸ ਲਈ ਆਪ ਮੈਨੂੰ ਉਹ ਉਪਾਅ ਦੱਸੋ ਜਿਸ ਨਾਲ ਮੈਂ ਪਰਮ ਪਦ ਨੂੰ ਪ੍ਰਾਪਤ ਕਰਾਂ। ਹੇ ਮੁਨੀਸ਼ਵਰ, ਜਿਸ ਪੁਰਸ਼ ਨੇ ਸਰੀਰ ਦਾ ਅਭਿਮਾਨ ਤਿਆਗ ਦਿੱਤਾ ਹੈ, ਉਹ ਪਰਮ ਸੁਖੀ ਹੈ। ਜਿਨ੍ਹਾਂ ਮਨੁੱਖਾਂ ਨੇ ਦੇਹ ਦਾ ਅਭਿਮਾਨ ਕੀਤਾ ਹੈ, ਉਹ ਪਰਮ ਦੁਖੀ ਹਨ। ਜਿੰਨੇ ਦੁੱਖ ਹਨ, ਉਹ ਸਰੀਰ ਦੇ ਸੰਜੋਗ ਨਾਲ ਹੁੰਦੇ ਹਨ।
ਮਾਣ ਅਪਮਾਨ, ਜਰਾ ਮੌਤ, ਦੰਭ ਭੁਲੇਖਾ, ਮੋਹ ਸੋਗ ਆਦਿ ਸਾਰੇ ਵਿਕਾਰ ਦੇਹ ਦੇ ਸੰਜੋਗ ਕਰਕੇ ਹੁੰਦੇ ਹਨ। ਜਿਨ੍ਹਾਂ ਦੇ ਸਰੀਰ ਵਿੱਚ ਅਭਿਮਾਨ ਹੈ, ਉਹਨਾਂ ਨੂੰ ਲਾਹਨਤ ਹੈ। ਸਭ ਦੁੱਖ ਉਹਨਾਂ ਮਨੁੱਖਾਂ ਨੂੰ ਹੁੰਦੇ ਹਨ। ਜਿਵੇਂ ਸਮੁੰਦਰ ਵਿੱਚ ਵੀ ਨਦੀ ਪ੍ਰਵੇਸ਼ ਕਰਦੀ ਹੈ, ਤਿਵੇਂ ਦੇਹ ਅਭਿਮਾਨ ਵਿੱਚ ਸਾਰੇ ਦੁੱਖ ਪ੍ਰਵੇਸ਼ ਕਰਦੇ ਹਨ। ਜਿਸ ਨੂੰ ਦੇਹ ਦਾ ਅਭਿਮਾਨ ਨਹੀਂ, ਉਹ ਮਨੁੱਖਾਂ ਵਿੱਚੋਂ ਉੱਤਮ ਮਨੁੱਖ ਹੈ ਤੇ ਸ਼ਲਾਘਾ ਕਰਨ ਯੋਗ ਹੈ। ਐਸੇ ਸ੍ਰੇਸ਼ਟ ਪੁਰਸ਼ ਨੂੰ ਮੇਰੀ ਨਮਸਕਾਰ ਹੈ। ਸਭ ਸੰਪਦਾ ਵੀ ਉਸੇ ਨੂੰ ਪ੍ਰਾਪਤ ਹੁੰਦੀ ਹੈ। ਜਿਵੇਂ ਮਾਨਸਰੋਵਰ ਉੱਤੇ ਸਭ ਹੰਸ ਆ ਕੇ ਰਹਿੰਦੇ ਹਨ, ਤਿਵੇਂ ਜਿੱਥੇ ਦੇਹ ਅਭਿਮਾਨ ਨਹੀਂ ਰਹਿੰਦਾ, ਉੱਥੇ ਸਰਬ ਸੰਪਦਾ ਆ ਕੇ ਰਹਿੰਦੀ ਹੈ। ਹੇ ਮੁਨੀਸ਼ਵਰ, ਜਿਵੇਂ ਆਪਣੇ ਪਰਛਾਵੇਂ ਵਿੱਚ ਬਾਲਕ ਭੂਤ ਦੀ ਕਲਪਨਾ ਕਰਦਾ ਹੈ ਤੇ ਉਸ ਤੋਂ ਡਰਦਾ ਹੈ, ਜਦੋਂ ਉਸ ਨੂੰ ਵਿਚਾਰ ਦੀ ਪ੍ਰਾਪਤੀ ਹੁੰਦੀ ਹੈ ਤਦੋਂ ਭੂਤ ਦਾ ਅਭਾਵ ਹੋ ਜਾਂਦਾ ਹੈ, ਤਿਵੇਂ ਅਗਿਆਨ ਕਰਕੇ ਅਹੰਕਾਰ ਰੂਪੀ ਪਿਸ਼ਾਚ ਨੇ ਮੇਰੇ ਸਰੀਰ ਵਿੱਚ ਦ੍ਰਿੜ ਆਸਥਾ ਬਣਾਈ ਹੈ। ਇਸ ਲਈ ਮੈਨੂੰ ਉਹ ਉਪਾਅ ਦੱਸੋ ਜਿਸ ਕਰਕੇ ਮੇਰੇ ਵਿੱਚੋਂ ਅਹੰਕਾਰ ਰੂਪੀ ਪਿਸ਼ਾਚ ਦਾ ਨਾਸ਼ ਹੋ ਜਾਵੇ ਤੇ ਆਸਥਾ ਰੂਪੀ ਫਾਂਸੀ ਟੁੱਟ ਜਾਵੇ। ਹੇ ਮੁਨੀਸ਼ਵਰ, ਪਹਿਲਾਂ ਮੈਨੇ ਅਗਿਆਨ ਕਰਕੇ ਅਹੰਕਾਰ ਰੂਪੀ ਪਿਸ਼ਾਚ ਦਾ ਸੰਜੋਗ ਸੀ, ਉਸ ਪਿੱਛੋਂ ਮੇਰੇ ਸਰੀਰ ਵਿੱਚ ਆਸਥਾ ਉਪਜੀ। ਜਿਵੇਂ ਬੀਜ ਤੋਂ ਪਹਿਲਾਂ ਅੰਕੁਰ ਫੁੱਟਦਾ ਹੈ, ਫਿਰ ਅੰਕੁਰ ਤੋਂ ਬ੍ਰਿਕਸ਼ ਹੁੰਦਾ ਹੈ, ਤਿਵੇਂ ਅਹੰਕਾਰ ਕਰਕੇ ਸਰੀਰ ਦੀ ਆਸਥਾ ਹੁੰਦੀ ਹੈ। ਹੇ ਮੁਨੀਸ਼ਵਰ, ਜਿਵੇਂ ਬਾਲਕ ਛਾਇਆ ਵਿੱਚ ਬੇਤਾਲ ਵੇਖ ਕੇ ਦੁਖੀ ਹੁੰਦਾ ਹੈ, ਤਿਵੇਂ ਅਹੰਕਾਰ ਰੂਪੀ ਪਿਸ਼ਾਚ ਨੇ ਮੈਨੂੰ ਦੁਖੀ ਕੀਤਾ ਹੈ। ਉਹ ਅਹੰਕਾਰ ਰੂਪੀ ਪਿਸ਼ਾਚ ਬੇਸਮਝੀ ਕਰਕੇ ਪੈਦਾ ਹੋਇਆ ਹੈ। ਜਿਵੇਂ ਪ੍ਰਕਾਸ਼ ਹੋਣ ਨਾਲ ਹਨੇਰਾ ਨਾਸ਼ ਹੋ ਜਾਂਦਾ ਹੈ, ਤਿਵੇਂ ਵਿਚਾਰ ਕਰਕੇ ਅਹੰਕਾਰ ਨਾਸ਼ ਹੋ ਜਾਂਦਾ ਹੈ। ਹੇ ਮੁਨੀਸ਼ਵਰ, ਜਿਸ ਸਰੀਰ ਵਿੱਚ ਆਸਥਾ ਰੱਖੀ ਹੈ, ਉਹ ਜਲ ਦੇ ਪ੍ਰਵਾਹ ਦੀ ਨਿਆਈਂ ਹੈ, ਟਿਕਦਾ ਨਹੀਂ। ਜਿਵੇਂ ਬਿਜਲੀ ਦਾ ਚਮਕਣਾ ਸਥਿਰ ਨਹੀਂ ਤੇ ਗੰਧਰਵ ਨਗਰੀ ਦੀ ਆਸਥਾ ਵਿਅਰਥ ਹੈ, ਤਿਵੇਂ ਸਰੀਰ ਦੀ ਆਸਥਾ ਕਰਨੀ ਵਿਅਰਥ ਹੈ। ਹੇ ਮੁਨੀਸ਼ਵਰ, ਜਿਹੜੇ ਮਨੁੱਖ ਸਰੀਰ ਦੀ ਆਸਥਾ ਕਰਕੇ ਅਹੰਕਾਰ ਕਰਦੇ ਹਨ ਤੇ ਜਗਤ ਦੇ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਯਤਨ ਕਰਦੇ ਹਨ, ਉਹ ਮਹਾਮੂਰਖ ਹਨ।
ਜਿਵੇਂ ਸੁਪਨਾ ਝੂਠਾ ਹੁੰਦਾ ਹੈ, ਤਿਵੇਂ ਇਹ ਸੰਸਾਰ ਝੂਠਾ ਹੈ। ਜਿਹੜਾ ਮਨੁੱਖ ਇਸ ਸੰਸਾਰ ਨੂੰ ਸੱਚਾ ਜਾਣਦਾ ਹੈ, ਉਹ ਆਪਣੇ ਬੰਧਨ ਦਾ ਯਤਨ ਕਰਦਾ ਹੈ। ਜਿਵੇਂ ਰੇਸ਼ਮ ਦਾ ਜੰਗਲੀ ਕੀੜਾ ਆਪਣੇ ਬੰਧਨ ਲਈ ਗੁਫਾ ਬਣਾਉਂਦਾ ਹੈ ਤੇ ਜਿਵੇਂ ਪਤੰਗਾ ਆਪਣੇ ਨਾਸ਼ ਲਈ ਦੀਵੇ ਦੀ ਇੱਛਾ ਕਰਦਾ ਹੈ, ਤਿਵੇਂ ਅਗਿਆਨੀ ਮਨੁੱਖ ਆਪਣੀ ਦੇਹ ਦਾ ਅਭਿਮਾਨ ਤੇ ਭੋਗਾਂ ਦੀ ਇੱਛਾ ਆਪਣੇ ਨਾਸ਼ ਵਾਸਤੇ ਕਰਦਾ ਹੈ। ਹੇ ਮੁਨੀਸ਼ਵਰ, ਮੈਂ ਤਾਂ ਇਸ ਸਰੀਰ ਨੂੰ ਅੰਗੀਕਾਰ ਨਹੀਂ ਕਰਦਾ। ਇਸ ਸਰੀਰ ਦਾ ਅਭਿਮਾਨ ਪਰਮ ਦੁੱਖ ਦੇਣ ਵਾਲਾ ਹੈ। ਜਿਸ ਮਨੁੱਖ ਦਾ ਦੇਹ ਅਭਿਮਾਨ ਨਹੀਂ ਰਿਹਾ, ਉਸ ਨੂੰ ਭੋਗਾਂ ਦੀ ਇੱਛਾ ਨਹੀਂ ਰਹੇਗੀ। ਇਸ ਕਰਕੇ ਮੈਂ ਨਿਰਾਸ਼ ਹਾਂ। ਮੈਨੂੰ ਪਰਮ ਪਦ ਪ੍ਰਾਪਤ ਕਰਨ ਦੀ ਇੱਛਾ ਹੈ, ਜਿਸ ਦੇ ਪ੍ਰਾਪਤ ਹੋਇਆਂ ਫਿਰ ਸਮੁੰਦਰ ਸੰਸਾਰ ਸਮੁੰਦਰ ਵਿੱਚ ਗੋਤੇ ਖਾਣ ਤੋਂ ਬਚ ਜਾਈਦਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।